ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਪੰਜਾਬ ਦੇ ਵਿੱਚ ਆਪਾਂ ਹਜੂਰ ਸਾਹਿਬ ਕਹਿੰਦੇ ਆ ਤੇ ਇੱਥੇ ਲੋਕਲ ਲੋਕ Nanded ਸਾਹਿਬ ਦੇ ਨਾਂ ਨਾਲ ਵੀ ਜਾਣਦੇ ਆ। ਤੇ ਇਹ ਉਹ ਸਥਾਨ ਆ ਜਿੱਥੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਦਾ ਆਖਰੀ ਕੁਝ ਸਮਾਂ ਇੱਥੇ ਬਿਤਾਇਆ। ਤਖਤ ਸ੍ਰੀ ਹਜੂਰ ਸਾਹਿਬ ਉੱਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੰਜ ਪੈਸੇ ਦਾ ਮੱਥਾ ਟੇਕ ਕੇ ਤੇ ਗੁਰੂ ਸਾਹਿਬ ਨੇ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਿਹਾ, ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡਾ ਹਜੂਰ ਸਾਹਿਬ ਦੇ ਵਿੱਚ ਦੂਜਾ ਦਿਨ ਆ ਤੇ ਕੱਲ੍ਹ ਅਸੀਂ ਰਾਤ ਨੂੰ ਕਾਫੀ ਲੇਟ ਪਹੁੰਚੇ ਸੀਗੇ ਤੇ ਤਾਂ ਕਰਕੇ ਸਾਡੇ ਤੋਂ ਦਰਸ਼ਨ ਕਰ ਆਏ ਸੀ ਪਰ ਵੀਡੀਓ ਨਹੀਂ ਬਣਾਈ ਗਈ। ਤੇ ਸਾਡੀ ਆ ਸਰਾਂ ਆ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ, ਤੇ ਇੱਥੇ ਚਾਰ ਨੰਬਰ ਗੇਟ ਆ ਤੇ ਗੇਟ ਦੇ ਬਿਲਕੁਲ ਲਾਗੇ ਆ ਸਰਾਂ ਹਨਾ। ਤੇ ਇੱਥੇ ਦੇਖੋ ਜਿਵੇਂ ਕਰਿਆਨੇ ਵਾਲੀ ਸ਼ਾਪ ਵਗੈਰਾ ਹੈਗੀ ਆ ਜਿੱਥੇ ਤੁਹਾਨੂੰ ਡੇਲੀ ਯੂਜ਼ ਦੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਬਈ ਬਹੁਤ ਵਧੀਆ ਮੌਸਮ ਵੀ ਬਹੁਤ ਵਧੀਆ, ਗਰਮੀ ਬਹੁਤ ਘੱਟ ਆ, ਥੋੜ੍ਹੀ ਥੋੜ੍ਹੀ ਬੱਦਲਵਾਈ ਹੋਈ ਪਈ ਆ। ਤੇ ਸਵੇਰੇ ਵੀ ਸਰਾਂ ਬਿਲਕੁਲ ਨਾਲ ਹੋਣ ਕਰਕੇ ਸਵੇਰੇ ਕੀਰਤਨ ਤੇ ਅਰਦਾਸ ਸਭ ਕੁਝ ਸੁਣਦਾ ਸੀਗਾ। ਚਲੋ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ।
ਆਦਿ ਸਤਯੁਗ ਦੇ ਅੰਦਰ ਵੀ ਮੌਜੂਦ ਸੀ। ਜੀ ਨੇ ਕਰ ਛੱਡਿਆ ਤਿੰਨੇ ਯੁੱਗ
ਆਦਿ ਨਾਇਕ ਸਿਰਜਣਹਾਰਾ।
ਤੇ ਸਿਰਜਣਹਾਰ ਹੈ, ਸਾਰੀ ਸ੍ਰਿਸ਼ਟੀ ਕਰੋੜਾਂ ਬ੍ਰਹਮੰਡਾਂ ਨੂੰ ਸਿਰਜਣ ਵਾਲੇ।
ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਉਸਾਰੀ ਮਹਾਰਾਜਾ ਰਣਜੀਤ ਸਿੰਘ ਤੇ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਨੇ ਕਰਵਾਈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗਿਆ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਸਮਾਂ ਬਿਤਾਇਆ ਤੇ ਇੱਥੇ ਕੋਈ ਵੀ ਅਸਥਾਨ ਨਹੀਂ ਬਣਾਇਆ, ਤਾਂ ਉਹਨਾਂ ਨੇ ਇੱਛਾ ਪ੍ਰਗਟਾਈ ਕਿ ਮੈਂ ਇੱਥੇ ਗੁਰੂ ਸਾਹਿਬ ਜੀ ਦਾ ਅਸਥਾਨ ਬਣਾਉਣਾ। ਪਰ ਕਈ ਪੁਜਾਰੀਆਂ ਦੇ ਕਹਿਣ ਤੇ ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਕਹਿ ਕੇ ਗਏ ਸੀ ਕਿ ਜੇ ਇੱਥੇ ਉਹਨਾਂ ਦਾ ਕੋਈ ਅਸਥਾਨ ਬਣਾਊਗਾ ਤਾਂ ਉਹਦਾ ਸਾਰਾ ਪਰਿਵਾਰ ਖਤਮ ਹੋ ਜਾਊਗਾ। ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਇੱਕ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਗੁਰੂ ਦੇ ਅਸਥਾਨਾਂ ਦੀ ਸੇਵਾ ਕਰਾਂ। ਤਾਂ ਉਹਨਾਂ ਨੇ ਕਿਸੇ ਵੀ ਗੱਲ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਾਉਣ ਦੀ ਸ਼ੁਰੂਆਤ ਕੀਤੀ। ਅਠਾਰਾਂ ਸੌ ਬੱਤੀ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਈਸਵੀ ਤੱਕ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਨੀਂਹ ਇੰਨੀ ਮਜ਼ਬੂਤ ਰੱਖੀ ਸੀ ਕਿ ਇਸ 'ਤੇ ਦਸ ਮੰਜ਼ਿਲਾਂ ਵੀ ਬਣ ਸਕਣ, ਪਰ ਉਹਨਾਂ ਦੇ ਛੇਤੀ ਅਕਾਲ ਚਲਾਣਾ ਕਰਕੇ ਉਹਨਾਂ ਦਾ ਇਹ ਸੁਪਨਾ ਪੂਰਾ ਨਹੀਂ ਹੋ ਸਕਿਆ। ਤੇ ਅੱਜ ਬਾਬਾ ਜੀ ਗੱਲ ਕਰ ਰਹੇ ਸੀਗੇ ਕਿ ਅੱਗੇ ਇਸ ਸੀਜ਼ਨ ਦੇ ਵਿੱਚ ਪੰਜਾਬ ਤੋਂ ਸੰਗਤ ਬਹੁਤ ਘੱਟ ਆਉਂਦੀ ਆ, ਪਰ ਇਸ ਵਾਰ ਮਤਲਬ ਕਹਿੰਦੇ ਪੰਜਾਬ ਤੋਂ ਸੰਗਤ ਬਹੁਤ ਜ਼ਿਆਦਾ ਆਈ ਆ ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਹਨਾ, ਕਿ ਬੜਾ ਸਕੂਨ ਤੇ ਬੜੀ ਸ਼ਾਂਤੀ ਹੈ। ਅੱਜ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ ਇੱਥੇ ਜੋੜ ਮੇਲਾ ਮਨਾਉਂਦੇ ਨੇ ਤੇ ਉਹਨਾਂ ਦੀ ਵੀ ਤਿਆਰੀਆਂ ਚੱਲਦੀਆਂ ਨੇ। ਇਹਨਾਂ ਨੇ ਗਿਆਰਾਂ ਵਜੇ ਇੱਥੇ ਆਰੰਭ ਕਰਨਾ ਪ੍ਰੋਗਰਾਮ। ਤੇ ਉਹ ਜਿਹੜੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਉਹ ਵਾਲੀ, ਉਹ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦੇ ਅੰਗੀਠੇ ਸਾਹਿਬ ਨੇ ਇਹਨਾਂ ਵਿੱਚ, ਤੇ ਮਾਈ ਭਾਗੋ ਜੀ ਦਾ ਤਪ ਸਥਾਨ ਹੈ।
ਦਵਾਈ ਲੱਗੀ ਸੀ, ਜਿਸ ਨੂੰ ਵੈਦ ਨੇ ਕਹਿ ਦਿੱਤਾ ਦਵਾਈ ਨੂੰ ਅਜਵਾਇਣ ਚ ਪਾ ਕੇ ਖਾ ਲੈ। ਸਾਧ ਸੰਗਤ ਜੀ, ਇਸ ਪ੍ਰਕਾਰ ਸਤਿਗੁਰੂ ਜੀ ਦੱਸਦਾ। ਵਾਹਿਗੁਰੂ ਜੀ ਕੀ ਫਤਿਹ।
ਤੇ ਇੱਥੇ ਗੇਟ 'ਚ ਬਹੁਤ ਕਨਫਿਊਜ਼ ਹੁੰਦੇ, ਜਿਵੇਂ ਆਹ ਗੁਰ ਗੁਰਦੁਆਰਾ ਸਾਹਿਬ ਆ ਸੱਚਖੰਡ ਸ੍ਰੀ ਹਜੂਰ ਸਾਹਿਬ, ਉਹਦੇ ਬਿਲਕੁਲ ਸਾਹਮਣੇ ਆ ਇੱਕ ਨੰਬਰ ਗੇਟ, ਉਹਦੇ ਬਿਲਕੁਲ ਸਾਹਮਣੇ ਇੱਕ ਨੰਬਰ ਗੇਟ ਆ ਹੈਗਾ, ਦੋ ਨੰਬਰ ਗੇਟ, ਤੇ ਆ ਹੈਗਾ ਤਿੰਨ ਨੰਬਰ ਗੇਟ, ਤੇ ਆਹ ਚਾਰ ਨੰਬਰ ਗੇਟ ਆ, ਤੇ ਉਹ ਪੰਜ ਨੰਬਰ ਆ, ਤੇ ਇਹਦੇ ਬੈਕ ਸਾਈਡ ਉਹ ਸਾਹਮਣੇ ਉਹ ਛੇ ਨੰਬਰ ਗੇਟ ਆ। ਤਖਤ ਸ੍ਰੀ ਹਜੂਰ ਸਾਹਿਬ ਸਿੱਖ ਧਰਮ ਦੇ ਪੰਜ ਤਖਤ ਸਾਹਿਬਾਨਾਂ ਵਿੱਚੋਂ ਇੱਕ ਹੈ। ਇੱਥੇ ਗੁਰੂ ਸਾਹਿਬ ਆਪਣੇ ਆਖਰੀ ਸਮੇਂ ਵਿੱਚ ਆਏ ਸੀ। ਇੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਗੁਰਤਾ ਗੱਦੀ ਦਿੱਤੀ ਸੀ। ਤੇ ਹਜੂਰ ਸਾਹਿਬ ਬਾਰੇ ਸੰਗਤ ਇਹ ਗੱਲ ਮੰਨਦੀ ਆ ਕਿ ਗੁਰੂ ਸਾਹਿਬ ਹਰੇਕ ਸਿੱਖ ਨੂੰ ਇੱਥੇ ਸੱਠ ਸਾਲਾਂ ਤੱਕ ਉਡੀਕਦੇ ਹਨ। ਆਪਾਂ ਗੁਰਦੁਆਰਾ ਸਾਹਿਬ ਨੂੰ ਹਜੂਰ ਸਾਹਿਬ ਤਾਂ ਕਹਿ ਦਿੰਦੇ ਆ ਕਿਉਂਕਿ ਗੁਰੂ ਸਾਹਿਬ ਇੱਥੇ ਹਮੇਸ਼ਾ ਹਾਜ਼ਰ ਨਾਜ਼ਰ ਰਹਿੰਦੇ ਨੇ, ਤੇ ਇਸ ਸਥਾਨ ਨੂੰ ਅਬਚਲ ਨਗਰ ਵੀ ਕਹਿ ਦਿੰਦੇ ਨੇ। ਤੇ ਗੁਰਬਾਣੀ 'ਚ ਵੀ ਆਉਂਦਾ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਤੇ ਹਜੂਰ ਸਾਹਿਬ ਆਉਣ ਤੋਂ ਪਹਿਲਾਂ ਜਿੰਨੇ ਵੀ ਜਣਿਆਂ ਨਾਲ ਮੇਰੀ ਗੱਲ ਹੋਈ ਸੀ, ਹਰੇਕ ਕੋਈ ਇਹ ਕਹਿੰਦਾ ਸੀ ਕਿ ਹਜੂਰ ਸਾਹਿਬ ਜਾ ਕੇ ਇੰਨਾ ਦਿਲ ਲੱਗਦਾ ਕਿ ਤੁਹਾਡਾ ਵਾਪਸ ਮੁੜ ਕੇ ਆਉਣ ਨੂੰ ਦਿਲ ਨਹੀਂ ਕਰਦਾ। ਤੇ ਉਹ ਗੱਲ ਬਿਲਕੁਲ ਸੱਚ ਹੈ। ਇੱਥੇ ਆ ਕੇ ਬਹੁਤ ਆਨੰਦ ਆਇਆ।
ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰ। ਸਰ ਜਪੋ ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰ। ਸੋ ਹਰ ਹਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜੂਰ ਸਾਹਿਬ ਆ ਕੇ ਮੈਨੂੰ ਇੰਨਾ ਵਧੀਆ ਫੀਲ ਹੋ ਰਿਹਾ ਹੈ। ਮੇਰਾ ਇੰਨੀ ਮਨ ਦੀ ਇੱਛਾ ਸੀ ਕਿ ਮੈਂ ਕਦੋਂ ਇੱਥੇ ਆਵਾਂ, ਗੁਰੂ ਮਹਾਰਾਜ ਦੇ ਦਰਸ਼ਨ ਕਰਾਂ, ਤੇ ਅੱਜ ਉਹ ਸੁਪਨਾ ਪੂਰਾ ਵੀ ਹੋ ਗਿਆ ਹੈ। ਤੇ ਸੁਣਿਆ ਸੀਗਾ ਵੀ ਇੱਥੇ ਆ ਕੇ ਬਹੁਤ ਦਿਲ ਨੂੰ ਸਕੂਨ ਮਿਲਦਾ ਹੈ, ਤੇ ਅੱਜ ਇੱਥੇ ਆ ਕੇ ਦੇਖ ਵੀ ਲਿਆ। ਇੰਨਾ ਆਨੰਦ ਹੈ, ਇੰਨਾ ਸਕੂਨ ਹੈ ਹਰ ਚੀਜ਼ ਦੇ ਵਿੱਚ, ਤੇ ਖੁੱਲੇ ਟਾਈਮ ਆਓ, ਦਰਸ਼ਨ ਕਰੋ, ਪੂਰਾ ਇੱਥੇ ਟਾਈਮ ਸਪੈਂਡ ਕਰੋ, ਬਹੁਤ ਦਿਲ ਨੂੰ ਸ਼ਾਂਤੀ ਮਿਲਦੀ ਹੈ। ਇੱਥੇ ਲਿਖਿਆ ਹੋਇਆ ਸੀ ਕਿ ਗੁਰੂ ਮਹਾਰਾਜ ਜੀ ਨੇ ਕਿਹਾ ਸੀਗਾ ਕਿ ਸੱਠ ਸਾਲ ਤੱਕ ਜਿਹੜਾ ਬੰਦਾ ਆਊਗਾ ਉਹ ਮੇਰਾ ਸਿੱਖ ਹੋਊਗਾ, ਹਨਾ, ਵੀ ਮੇਰਾ ਸਿੱਖ ਉਹੀ ਹੋਊਗਾ ਜਿਹੜਾ ਸੱਠ ਸਾਲ ਤੱਕ ਆਊਗਾ। ਤੇ ਅੱਜ ਉਹ ਇੱਛਾ ਪੂਰੀ ਹੁੰਦੇ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। I am very proud of my Sikh ਕੌਮ।
ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਆ ਬੁੰਗਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ, ਤੇ ਨਾਲ ਇੱਥੇ ਮਾਈ ਭਾਗੋ ਜੀ ਦਾ ਤਪ ਸਥਾਨ ਵੀ ਹੈ। ਅੱਜ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦਾ ਦਿਹਾੜਾ ਮਨਾ ਰਹੇ ਨੇ, ਉਹਦੇ ਕਰਕੇ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਸ਼ਰਧਾਈ ਦੇ ਲੰਗਰ ਤਿਆਰ ਨੇ।
ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰ। ਸਰ ਜਪੋ।
ਇਸ ਪਵਿੱਤਰ ਸਥਾਨ ਤੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦੇ ਅੰਗੀਠਾ ਸਾਹਿਬ ਬਣੇ ਹੋਏ ਨੇ। ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੁਹੱਕਮ ਸਿੰਘ ਤੇ ਭਾਈ ਸਾਹਿਬ ਸਿੰਘ ਜੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀ ਤੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜਾਬ ਤੋਂ ਨਾਂਦੇੜ ਆਏ ਸੀ। ਤੇ ਇੱਥੇ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਵੀ ਬਣਿਆ ਹੋਇਆ ਹੈ। ਮਾਤਾ ਭਾਗ ਕੌਰ ਜੀ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਮਾਈ ਭਾਗੋ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਵੱਲੋਂ ਵਰਤੀਆਂ ਗਈਆਂ ਬੰਦੂਕਾਂ ਵੀ ਇੱਥੇ ਮੌਜੂਦ ਨੇ। ਤੇ ਮਾਤਾ ਭਾਗ ਕੌਰ ਜੀ ਨੇ ਹੀ ਚਾਲੀ ਮੁਕਤੇ ਜੋ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਚਲੇ ਗਏ ਸਨ, ਉਹਨਾਂ ਨੂੰ ਗੁਰੂ ਸਾਹਿਬ ਦਾ ਸਾਥ ਦੇਣ ਲਈ ਵੰਗਾਰਿਆ। ਇਸ ਸਥਾਨ ਤੇ ਚਾਲੀ ਮੁਕਤਿਆਂ ਦੇ ਸ਼ਸਤਰ ਵੀ ਮੌਜੂਦ ਨੇ। ਭਾਈ ਧਰਮ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ ਤੇ ਇਹ ਲੰਗਰ ਲੱਗੇ ਨੇ ਤੇ ਇਦਾਂ ਦੀਆਂ ਪਾਣੀ ਦੀਆਂ ਥੈਲੀਆਂ ਹੁੰਦੀਆਂ ਨੇ ਇੱਥੇ। ਮੇਰੇ ਪਿੱਛੇ ਦੀ ਸੰਗਤ ਦੇਖ ਸਕਦੇ ਹੋ, ਅੱਜ ਸੰਗਤਾਂ ਇੱਥੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਦੇਖੋ ਇੱਥੇ ਸੰਗਤਾਂ ਵੱਲੋਂ ਲੰਗਰ ਲਾਇਆ, ਇਹ ਥੋੜ੍ਹੇ ਜਿਵੇਂ ਲੋਕਲ ਸਟਾਈਲ ਨਾਲ ਲੰਗਰ ਲਾਇਆ ਹਨਾ, ਜਿਵੇਂ ਚੌਲ ਤੇ ਸਾਂਬਰ ਦਾ ਲੰਗਰ ਹੈ, ਨਾਲ ਮਾਲਪੂੜੇ ਸੀਗੇ। ਪਰ ਜਿਵੇਂ ਦੇਖੋ।
ਅਸੀਂ ਆਏ ਹਜੂਰ ਸਾਹਿਬ, ਹਜ਼ੂਰ ਸਾਹਿਬ ਵਿੱਚ। ਅੱਜ ਅਸੀਂ ਇੱਥੇ ਪੈਨ ਕੇਕ ਮਿਲੇ ਹੈ ਤੇ ਨਾਲ ਪਾਣੀ ਮਿਲਿਆ ਹੈ। ਔਰ ਖੰਬਲ ਜੀ ਪਾਣੀ ਪੀ ਲਿਆ ਜੀ। ਉਹਦੇ ਕਰ ਲਿਆ ਆਪਣੇ ਅੰਡ ਲਾਉਣ ਦੇ ਤੇ ਹੀਰੋ ਬਣਦੇ ਆ ਜ਼ਿਆਦਾ।
ਆਹ ਦੇਖੋ, ਇੱਥੇ ਲੰਗਰ ਮਿਲਿਆ ਸਾਊਥ ਸਟਾਈਲ, ਹੱਥ ਨਾਲ ਹੀ ਖਾਣਾ ਪੈਣਾ।
ਮੈਂ ਖਾ ਕੇ ਦੇਖੇ ਨੇ, ਮੇਰਾ ਰਿਵਿਊ ਹੈ ਕਿ ਬਹੁਤ ਵਧੀਆ, ਦਸ ਆਊਟ ਆਫ ਦਸ ਬਈ। ਨਾਲੇ ਹੱਥ ਲਿਬੜਦੇ ਨੇ, ਉਹਦੇ ਜ਼ਿਆਦਾ ਸਵਾਦ ਆਉਂਦਾ ਹੈ।
ਆਹ ਦੇਖੋ ਜੀ, ਗਿਆਰਾਂ ਵਜੇ ਇੱਥੇ ਇੱਕ ਦਾਲ ਬਣਦੀ ਹੈ ਸਪੈਸ਼ਲ, ਜਿਹਦਾ ਭੋਗ ਗੁਰੂ ਸਾਹਿਬ ਨੂੰ ਲਵਾਇਆ ਜਾਂਦਾ ਤੇ ਸਾਰੀ ਸੰਗਤ ਉਹ ਛਕਣ ਨੂੰ ਹੀ ਬੈਠੀ ਹੈ ਜੀ। ਵੈਸੇ ਮੈਨੂੰ ਮਾਤਾ ਨੇ ਦੱਸਿਆ ਸੀਗਾ ਕਿ ਉੱਥੇ ਸਾਢੇ ਗਿਆਰਾਂ ਵਜੇ ਇੱਕ ਦਾਲ ਦਾ ਪਾਣੀ ਦਾ ਲੰਗਰ ਮਿਲਦਾ ਤੇ ਉਹ ਜ਼ਰੂਰ ਛਕ ਕੇ ਆਇਓ। ਦਾਲ ਦੇ ਪਾਣੀ ਦਾ ਲੰਗਰ ਛਕਣ ਵਾਸਤੇ ਬਹੁਤ ਹੀ ਸੰਗਤਾਂ ਆਈਆਂ ਹੋਈਆਂ। ਇਹ ਦਾਲ ਦੇ ਪਾਣੀ ਦੇ ਨਾਲ ਇੱਕ ਇਤਿਹਾਸ ਜੁੜਿਆ ਹੋਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਖੰਜਰ ਮਾਰਿਆ ਗਿਆ ਤਾਂ ਡਾਕਟਰ ਵੱਲੋਂ ਗੁਰੂ ਸਾਹਿਬ ਨੂੰ ਬਿਲਕੁਲ ਲਾਈਟ ਖਾਣ ਨੂੰ ਕਿਹਾ। ਗੁਰੂ ਸਾਹਿਬ ਨੂੰ ਦਾਲ ਦੇ ਵਿੱਚ ਸਿਰਫ ਪੰਜ ਚੀਜ਼ਾਂ ਮਿਲਾਈਆਂ ਜਾਂਦੀਆਂ ਸੀ ਤੇ ਉਹ ਪ੍ਰਥਾ ਅੱਜ ਵੀ ਉੱਦਾਂ ਦੀ ਉੱਦਾਂ ਹੀ ਚੱਲ ਰਹੀ ਹੈ। ਇਹ ਪੰਜ ਚੀਜ਼ਾਂ ਸਨ ਦਾਲ, ਦੇਸੀ ਘਿਓ, ਕਾਲੀ ਮਿਰਚ, ਜਵੈਣ ਤੇ ਗੁਰੂ ਸਾਹਿਬ ਨੂੰ ਭੋਗ ਲਵਾਉਣ ਤੋਂ ਬਾਅਦ ਇਹ ਲੰਗਰ ਸੰਗਤ ਵਿੱਚ ਵਰਤਾਇਆ ਜਾਂਦਾ। ਤੇ ਜੇ ਤੁਸੀਂ ਵੀ ਹਜੂਰ ਸਾਹਿਬ ਜਾਓ, ਸਾਢੇ ਗਿਆਰਾਂ ਵਜੇ ਤਖਤ ਸਾਹਿਬ ਦੀ ਬੈਕ ਸਾਈਡ ਤੇ ਇਹ ਲੰਗਰ ਛਕਾਇਆ ਜਾਂਦਾ ਹੈ। ਤੇ ਸੰਗਤ ਵੱਲੋਂ ਮਾਨਤਾ ਹੈ, ਜੇ ਕੋਈ ਦਾਲ ਦੇ ਪਾਣੀ ਦਾ ਲੰਗਰ ਛਕਦਾ ਤਾਂ ਉਹਦੇ ਸਾਰੇ ਦੁੱਖ ਦੂਰ ਹੁੰਦੇ ਨੇ ਤੇ ਮਹਾਰਾਜ ਜੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਦੇ ਨੇ। ਤੇ ਦਾਲ ਦੇ ਪਾਣੀ ਦਾ ਲੰਗਰ ਛਕਾਉਣ ਤੋਂ ਬਾਅਦ ਸ਼ਰਧਾਈ ਦਾ ਲੰਗਰ ਚੱਲਦਾ। ਤੇ ਨਿਹੰਗ ਸਿੰਘ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤੋਂ ਬਾਅਦ ਭੋਗ ਲਵਾ ਕੇ ਇਹ ਸ਼ਰਧਾਈ ਸੰਗਤ ਦੇ ਵਿੱਚ ਛਕਾ ਦਿੰਦੇ ਹਨ। ਤੇ ਤੁਹਾਡੇ ਸਾਰੀਆਂ ਸੰਗਤਾਂ ਦਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।